ਸਾਡੇ ਵਾਲੇ ਆਪਾਂ ਤਾਂ ਖੇਤੀ 'ਚ ਕਾਮਯਾਬ ਹੋਈਏ ਨਾ ਹੋਈਏ, ਪਰ ਆ ਸ਼ਹਿਰੀ ਬਾਬੂ ਆ ਗਏ ਖੇਤੀ ਦੇ ਵਿੱਚ ਤੇ ਇਹ ਕਾਮਯਾਬ ਹੋਈ ਜਾਂਦੇ ਆ। ਝਾੜ ਇਹਨਾਂ ਦਾ ਘੱਟ ਨਿਕਲੂ ਆਪਣੇ ਨਾਲੋਂ। ਆਪਾਂ ਕਣਕ ਕੱਢਦੇ ਆ 50-60 ਮਣ, ਇਹ ਝਾੜ ਕੱਢਣਗੇ 25-30 ਮਣ, ਪਰ ਫੇਰ ਵੀ ਆਪਣੇ ਨਾਲੋਂ ਰੁਪਈਏ ਵੱਧ ਕਮਾਉਣਗੇ। ਆ ਵੇਖ ਲਓ, ਸ਼ਹਿਰੀ ਬਾਬੂ ਖੜਾ ਹੈਗਾ ਤੇ ਆਪਾਂ ਇਹਨੂੰ ਗੱਲਬਾਤ ਪੁੱਛਦੇ ਆ। ਕਹਿੰਦਾ ਕਣਕ ਬੀਜੀ ਆ ਤੇ ਤੁਹਾਡੇ ਨਾਲੋਂ ਵੱਧ ਰੁਪਈਏ ਕਮਾਊਂਗਾ, ਨਾਲੇ ਕਹਿੰਦਾ ਤਜਰਬਾ ਕੋਈ ਨਹੀਂ ਖੇਤੀ ਦਾ। ਬਾਈ ਜੀ, ਫੋਨ ਕੱਟੇ ਤੇ ਇੱਕ ਮਿੰਟ ਗੱਲ ਕਰਿਓ ਮਾੜਾ ਜਿਹਾ।
ਇੱਕ ਮਿੰਟ, ਇੱਕ ਮਿੰਟ ਰੋਕ ਕੇ ਕਰਦਾ।
ਹਾਂ, ਕੀ ਨਾਮ ਹੈ ਬਾਈ ਜੀ ਆਪਣਾ?
ਹਾਂ, ਕੀ ਹੋ ਗਿਆ ਬਾਈ? ਬਾਈ ਗੱਲ ਵੀ ਕੀ ਹੈ, ਗੱਲ ਤਾਂ ਦੱਸ।
ਨਾਮ ਤਾਂ ਦੱਸ ਦਿਓ ਪਹਿਲਾਂ, ਵੀਡੀਓ ਚੱਲੀ ਜਾਂਦੀ।
ਨਾ ਤਾਂ ਮੇਰਾ ਜਗਸੀਰ ਹੈ ਵੀਰੇ।
ਜਗਸੀਰ ਸਿੰਘ, ਕਿਹੜੇ ਸ਼ਹਿਰ ਦੇ ਰਹਿਣ ਵਾਲੇ?
ਹਾਂਜੀ ਹਾਂਜੀ, ਸ਼ਹਿਰ ਰਾਮਪੁਰਾ।
ਅੱਛਾ, ਰਾਮਪੁਰਾ ਸ਼ਹਿਰ। ਤੇ ਖੇਤੀਬਾੜੀ ਇਸ ਤੋਂ ਪਹਿਲਾਂ ਕੀਤੀ ਹੈ ਬਾਈ ਕਦੇ?
ਨਾ ਭਰਾਵਾ, ਨਹੀਂ ਕੀਤੀ ਤੂੰ, ਪਹਿਲੀ ਵਾਰ ਬਿਲਕੁਲ।
ਪਹਿਲੀ ਵਾਰ ਕੀਤੀ ਹੈ। ਲੈ ਵੀ ਗੱਲ ਸੱਚ ਨਿਕਲੀ ਆ ਨਾ। ਤੇ ਬਈ ਇਹ ਜਿਹੜੀ ਕੀਤੀ ਹੈ, ਝਾੜ ਤੁਸੀਂ ਕਹਿੰਦੇ ਘੱਟ ਨਿਕਲੂ, ਕੀ ਗੱਲ ਇਹ ਚ ਕੋਈ ਰੇਹ ਸਪਰੇਅ ਨਹੀਂ ਪਾਈ, ਕੀ ਫਰਕ ਹੈ ਇਹਦਾ?
ਨਹੀਂ ਝਾੜ ਯਾਰ ਹੁਣ ਆਪਾਂ ਨਾ ਤਾਂ ਕੋਈ ਰੇਹ ਪਾਈ ਹੈ, ਪੈਸਟੀਸਾਈਡ ਵਗੈਰਾ ਬਿਲਕੁਲ ਨਹੀਂ, ਬਿਲਕੁਲ ਨਹੀਂ,
ਯੂਰੀਆ, DAP, ਕੋਈ ਆਪਣਾ ਇਨਸੈਕਟੀਸਾਈਡ ਵਰਤਿਆ ਹੋਵੇ, ਕੀਟਨਾਸ਼ਕ?
ਬਿਲਕੁਲ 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 ਨਹੀਂ ਜੀ, ਬਿਲਕੁਲ ਨਹੀਂ।
ਅੱਛਾ, ਕੁਛ ਨਹੀਂ ਇਹ ਜਿਹਾ ਵਰਤਿਆ। ਤੇ ਝਾੜ ਤਾਂ ਫਿਰ ਇਹਦਾ ਘੱਟ ਨਿਕਲੂ ਨਿਕਲੂ ਹਨਾ, ਤੇ ਫਿਰ ਲਾਸ ਪਊਗਾ ਕਿ ਫਾਇਦਾ ਹੋਊਗਾ?
ਨਿਕਲੂ ਘੱਟ। ਨਹੀਂ ਲਾਸ ਨਹੀਂ, ਦੇਖ ਝਾੜ ਘੱਟ ਨਿਕਲਣਾ ਤੇ ਲਾਸ ਪੈਣਾ ਦੋ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ।
ਵੀ ਝਾੜ ਘੱਟ ਨਿਕਲਣ ਨੂੰ ਤੁਸੀਂ ਲਾਸ ਪੈਣਾ ਨਹੀਂ ਗਿਣਦੇ।
ਹੁਣ ਮੈਨੂੰ ਇੱਕ ਗੱਲ ਦੱਸੋ, ਹਾਂ ਲਾਸ ਨਹੀਂ ਹੁੰਦਾ, ਘੱਟ ਝਾੜ ਨਿਕਲਣਾ ਲਾਸ, ਇਹ ਤਾਂ ਮੁੱਲ ਹੀ ਕੋਈ ਨਹੀਂ ਇਹਦਾ ਤਾਂ।
ਕੀ ਰੇਟ ਵਿਕੂਗੀ ਇਹ ਤੁਹਾਡੀ? ਕੋਈ ਫੇਰ ਵੀ ਐਂ ਗੱਲ ਕਿਸੇ ਨੇ
ਬਸ ਉਦੋਂ ਦੁੱਗਣਾ ਰੇਟ ਲਾ ਲਓ, ਘੱਟੋ ਘੱਟ 5000 ਰੁਪਇਆ।
ਇੱਥੇ ਆਉਂਦੀ ਹੈ ਗੱਲ ਆਹ ਅਸਲ ਦੇ ਵਿੱਚ ਗੱਲ। ਆਮ ਕਣਕ ਵਿਕਦੀ ਆ, MSP ਆ 2275 ਰੁਪਏ ਹਨਾ, ਤੁਹਾਡੀ 5000 ਨੂੰ।
ਬਿਲਕੁਲ ਬਿਲਕੁਲ
ਬਾਈ ਜੀ ਦੁੱਗਣੇ ਤੋਂ ਟੱਪ ਗਈ ਆ, 2300 ਦਾ ਦੁੱਗਣਾ 4600 ਹੁੰਦਾ ਤੇ ਉਦੋਂ ਟੱਪ ਗਈ ਇਹ, 210% ਵਾਧੇ ਨਾਲ ਇਹ ਵੇਚਣਗੇ ਤੇ ਝਾੜ ਨਿਕਲੂਗਾ ਲਗਭਗ ਅੱਧਾ, ਫੇਰ ਵੀ ਆਪਣੇ ਨਾਲੋਂ ਵੱਧ ਰੁਪਏ ਕਮਾਉਣਗੇ।
ਬਿਲਕੁਲ, ਲਗਭਗ ਆਦਾ ਬਿਲਕੁਲ।
ਤੇ ਬਾਈ ਇਹ ਜੇ ਆਪਾਂ ਹੁਣ ਕਹਿ ਦਈਏ, ਕਾਰਨ ਕੀ ਬਣਿਆ ਵੀ ਤੁਸੀਂ ਐ ਬੀਜੀ ਹੈ?
ਕਾਰਨ ਕੀ ਹੈ ਯਾਰ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਹਰ ਜਿਹੜੀ ਚੀਜ਼ ਬਿਮਾਰੀ ਹੈ ਆਪਣੇ ਇਹ ਤੋਂ ਸ਼ੁਰੂ ਹੁੰਦੀ ਹੈ ਖਾਣ ਪੀਣ ਤੋਂ।
ਆਪਣਾ ਜ਼ਿਆਦਾ ਹੋ ਜਾਂਦੀ ਹੈ।
ਸਪਰੇਹਾਂ ਆਪਾਂ ਕਿੰਨੀਆਂ ਕਰ ਦਿੰਦੇ ਹਾਂ ਦੱਸ, ਹੈ ਤਾਂ ਹੁਣ ਉਹ ਕੀੜਿਆਂ ਨੂੰ ਮਾਰਨ ਵਾਸਤੇ, ਨਦੀਨਾਂ ਨੂੰ ਮਾਰਨ ਵਾਸਤੇ, ਪਰ ਉਹ ਕੀ ਆ ਹੁਣ ਸਾਡੇ ਵੀ ਤਾਂ ਅੰਦਰ ਜਾਂਦੀਆਂ ਨੇ ਨਾ ਉਹ,
ਆਪਣੇ ਹੀ ਅੰਦਰ ਜਾਂਦੀਆਂ, ਕਣਕ ਆਪਾਂ ਹੀ ਖਾਣੀ ਹੈ।
ਬਸ ਫਿਰ ਆਪਾਂ ਉਹਨਾਂ ਤੋਂ ਬਚਾ ਲਿਆ।
ਜਿਵੇਂ ਆਮ ਬਈ ਮੰਨ ਲਓ ਇੱਧਰ ਮੇਰੇ ਵਰਗੇ ਨੇ ਕਿਸੇ ਨੇ ਇੱਧਰ ਉੱਧਰ ਬੀਜੀ ਆ ਤਾਂ 3 ਗੱਟੇ ਯੂਰੀਆ ਦੇ ਪਾਏ ਹੋਣਗੇ, 4 ਗੱਟੇ, ਤੇ ਤੁਸੀਂ ਬਾਲਟੀ ਵੀ ਨਹੀਂ ਪਾਈ।
ਚਾਰ ਗੱਟੇ ਅਸੀਂ ਇੱਕ ਵੀ ਨਹੀਂ ਪਾਈ।
ਠੀਕ ਹੈ। ਇਹ ਚ ਕੋਈ ਰੂੜੀ ਦੀ ਖਾਦ ਕੁਛ ਹੋਰ ਕੋਈ ਜਿਹਾ?
ਇਹ 'ਚ Vermi compost ਪਾਈ ਹੈ, ਗੰਡੋਇਆਂ ਦੀ ਖਾਦ।
ਉਹ ਕਿੰਨੀ ਪੈ ਗਈ ਵੀ ਵਾਹਣ ਬੀਜਿਆ ਕਿੰਨੇ ਪਹਿਲਾਂ ਤੁਸੀਂ ਇਹ?
ਇਹ ਲਗਭਗ 1 ਏਕੜ ਹੈ ਇਹ, ਬਿਲਕੁਲ।
1 ਏਕੜ। ਤੇ ਇਹਦੇ ਵਿੱਚ Vermi compost ਕਿੰਨੀ ਪਾ ਦੀ?
8 ਕੁਇੰਟਲ।
8 ਕੁਇੰਟਲ।
ਕੁਇੰਟਲ ਉਹਦਾ ਲਗਭਗ 6,500 ਰੁਪਏ ਦੀ।
ਉਹ ਕਿੰਨੇ ਦੀ ਪੈ ਗਈ ਬਈ ਤੁਹਾਨੂੰ? ਵੀ ਕੋਈ ਬਾਹਲਾ ਵੱਡਾ ਖਰਚਾ ਨਹੀਂ ਆਪਾਂ ਕਹਿ ਸਕਦੇ, ਜੇ ਯੂਰੀਆ ਪਾਉਂਦੇ ਤਾਂ ਵੀ ਉਹਦਾ ਖਰਚ ਤਾਂ ਹੋ ਹੀ ਜਾਂਦਾ ਹਨਾ, ਨੇੜੇ ਪਹੁੰਚ ਜਾ।
ਨਹੀਂ ਨਹੀਂ, 6,500 ਬਿਲਕੁਲ ਬਿਲਕੁਲ, ਲਗਭਗ ਨੇੜੇ ਪਹੁੰਚ ਜਾਂਦੇ ਆਪਾਂ।
ਤਾਂ 6500 ਰੁਪਏ ਲਾ ਕੇ 8 ਕੁਇੰਟਲ Vermi compost ਪੈ ਗਈ, ਜਿਹਦਾ ਕਿ ਤੁਹਾਨੂੰ ਆਉਣ ਵਾਲੇ ਸਮੇਂ 'ਚ ਵੀ ਫਾਇਦਾ ਮਿਲੂ, ਝੋਨੇ 'ਚ ਵੀ ਫਾਇਦਾ ਮਿਲੂ ਉਹਦਾ।
ਬਿਲਕੁਲ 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 ਜੀ।
ਝੋਨਾ ਹੀ ਲੱਗਦਾ ਵੈਸੇ ਵਾਹਣ 'ਚ ਇਹਦੇ 'ਚ। ਠੀਕ ਹੈ। ਤੇ ਹੁਣ ਤੁਹਾਡਾ ਇਹਦੇ 'ਚ 6500 ਰੁਪਏ ਉਹ ਖਰਚਾ, ਹੋਰ ਬਾਈ ਕੀ ਖਰਚਾ ਕੀਤਾ?
ਹੋਰ ਇੱਕ ਅਸੀਂ ਉਹ ਬ੍ਰਹਮ ਅਸਤਰ ਆਉਂਦੀ ਆ, ਉਹ ਵੀ ਆਪਣੀ ਜਿਹੜੀ ਹੈਗੀ ਆ ਬਾਇਓ ਹੀ ਹੁੰਦੀ ਆ।
ਬਾਇਓ ਹੁੰਦੀ ਵੀ ਉਹ ਕੈਮੀਕਲ ਨਹੀਂ ਹੁੰਦਾ।
ਹਾਂ ਉਹ ਹਾਂ ਬਿਲਕੁਲ, ਉਹ ਕੀ ਹੈ ਜੜ ਦੀ ਗਰੋਥ ਕਰਦੀ ਆ ਉਹ, ਵੀ ਮਤਲਬ ਜੜ ਡੂੰਘੀ ਜਾਂਦੀ ਹੈ। ਹੁਣ ਜੇਕਰ ਕੱਲ੍ਹ ਨੂੰ ਹੈਵੀ ਵੀ ਰੇਨ ਹੋ ਵੀ ਜਾਂਦੀ ਹੈ, ਭਾਰੀ ਬਾਰਿਸ਼ ਹੋ ਵੀ ਜਾਂਦੀ ਹੈ, ਜਿੰਨੀ ਮਰਜ਼ੀ, ਕਣਕ ਨਹੀਂ ਡਿੱਗਦੀ, ਨਹੀਂ ਡਿੱਗਦੀ, ਜੜ੍ਹਾਂ ਮਜ਼ਬੂਤ ਹੈ।
ਅੱਛਾ। ਅੱਛਾ, ਡਿੱਗਦੀ ਨਹੀਂ ਕਿਉਂਕਿ ਜੜ੍ਹਾਂ ਮਜ਼ਬੂਤ ਹੈ।
ਠੀਕ ਹੈ। ਹੁਣ ਮਤਲਬ ਤੁਸੀਂ ਇੱਕ ਤਾਂ ਬ੍ਰਹਮਾਸਤਰ ਪਾਇਆ ਤੇ Vermi compost, ਹੋਰ ਕੁਝ ਨਹੀਂ?
ਤੇ ਇੱਕ Vermi compost, ਬਿਲਕੁਲ। ਇੱਕ ਸਪਰੇਅ ਕੁਛ ਨਹੀਂ, ਇੱਕ ਰੂੜੀ ਦੀ ਸਾਡੀ ਜਿਹੜੀ ਇਹਦੀ ਹੁੰਦੀ ਆ, ਪਾਥੀਆਂ ਦੀ ਸਪਰੇਅ ਹੁੰਦੀ ਆ, ਉਹ ਕੀਤੀ ਇੱਕ।
ਕੋਈ ਸਪਰੇਅ ਨਹੀਂ? ਪਾਥੀਆਂ ਦੀ ਸਪਰੇਅ ਮਤਲਬ ਕਿਵੇਂ?
ਹਾਂ, ਪਾਥੀਆਂ ਦੀ ਸਪਰੇਅ ਅਸੀਂ ਪਹਿਲਾਂ ਪਾਥੀਆਂ ਭਿਉਂਤੀਆਂ ਸੀਗੀਆਂ, ਲਗਭਗ 15 ਤੋਂ 20 ਦਿਨ ਪਾਥੀਆਂ ਭਿਉਂ ਕੇ ਉਹਦਾ ਜਿਹੜਾ ਬਲੈਕ ਜਿਹਾ ਪਾਣੀ ਤਿਆਰ ਹੋ ਜਾਂਦਾ ਹੈ, ਉਹ ਤਾਕਤ ਦਿੰਦਾ ਹੈ।
ਭਿਉਂਤੀਆਂ। ਠੀਕ ਹੈ। ਹੋ ਗਿਆ,
ਜਿਵੇਂ ਬਿਲਕੁਲ, ਜਿਵੇਂ ਯੂਰੀਆ ਦੀ ਛਿੜਕਾਅ ਕਰ ਦਿੰਦੇ ਆ, ਨੈਨੋ ਯੂਰੀਆ ਛਿੜਕਾਅ ਕਰ ਦਿੰਦੇ ਆ, ਉਵੇਂ ਅਸੀਂ ਉਹਦਾ ਕੀਤਾ ਹੈ।
ਛਿੜਕਾਅ ਕੀਤਾ। ਹਾਂ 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 ਠੀਕ ਹੈ।
ਬਿਲਕੁਲ ਆਰਗੈਨਿਕ।
ਤੇ ਇੱਕ ਬਾਈ ਹੋਰ ਚੀਜ਼ ਪੁੱਛਣੀ ਸੀ, ਤੁਸੀਂ ਕਹਿੰਦੇ ਸੀ ਪਾਣੀ, ਜਿਵੇਂ ਪਾਣੀ ਆਪਾਂ ਕੋਰ ਛੇਤੀ ਲਾ ਦਿੰਦੇ ਹੁੰਦੇ, ਤੁਸੀਂ ਕਿੰਨੇ ਪਾਣੀ ਲਾਏ ਤੇ ਪਹਿਲਾ ਪਾਣੀ ਕੋਰ ਕਿੱਦੇ ਲਾਈ ਸੀ?
ਵੀਰੇ ਹੁਣ ਤੱਕ ਆਪਾਂ ਨੂੰ ਸਿਰਫ 3 ਪਾਣੀ ਲੱਗਿਆ ਹੁਣ ਤੱਕ।
ਤਿੰਨ ਪਾਣੀ।
ਪਹਿਲਾ ਪਾਣੀ ਆਪਾਂ ਲਾਇਆ 45 ਦਿਨਾਂ ਤੋਂ।
ਅੱਛਾ, 45 ਦਿਨਾਂ ਤੋਂ ਪਹਿਲਾ ਪਾਣੀ।
ਪਹਿਲਾ 45 ਦਿਨਾਂ ਤੋਂ, 25 ਨਵੰਬਰ ਨੂੰ,
ਕਿੱਦੇ ਬੀਜੀ ਸੀ ਇਹ? 25 ਨਵੰਬਰ ਨੂੰ ਬੀਜੀ ਤੇ ਪਹਿਲਾ ਪਾਣੀ ਤੁਸੀਂ ਲਾਇਆ ਹੋਊ ਜਨਵਰੀ ਚ, 10 ਜਨਵਰੀ ਨੂੰ ਪਹਿਲਾ ਪਾਣੀ।
ਲਗਭਗ 10 ਜਨਵਰੀ ਨੂੰ ਪਹਿਲਾ ਪਾਣੀ।
ਤੇ ਉਹਦਾ ਕੀ ਫਾਇਦਾ ਨੁਕਸਾਨ ਹੋਇਆ ਆਪਾਂ
ਫਾਇਦਾ ਬਾਈ ਹੁਣ ਤੁਸੀਂ ਇੱਕ ਬਾਈ ਕੈਮਰਾ ਨੇੜੇ ਲਿਆ, ਮੈਂ ਤੁਹਾਨੂੰ ਫਾਇਦਾ ਨੁਕਸਾਨ ਦੱਸ ਹੀ ਦੇਣਾ।
ਲਿਆ ਬਈ ਕਹਿੰਦਾ ਜ਼ੂਮ ਵੀ ਮਾਰਦੀ ਭਾਵੇਂ ਹਨਾ।
ਆ ਜਾਓ ਫਿਰ ਨੇੜੇ ਲਿਆਓ।
ਇੱਕ ਤਾਂ ਉਹ ਕਣਕ ਦਿਖਾ ਦੇ ਬਈ
ਇਹਦੇ ਵਿੱਚ ਤੁਸੀਂ ਮੈਨੂੰ ਨਦੀਨ ਦਿਖਾਓ।
ਨਦੀਨ ਬਈ, ਮੈਂ ਬਾਕੀ ਤਾਂ ਵੀਡੀਓ 'ਚ ਆਪ ਹੀ ਬੰਦਾ ਵੇਖ ਕੇ ਦੱਸ ਦੂਗਾ ਵੀ, ਅਗੇਰੀ ਬੰਦਾ ਕਹਿੰਦਾ ਇਹ ਝੂਠ ਬੋਲੀ ਜਾਂਦੇ, ਸਾਹਮਣੇ ਆ ਬਈ ਨਦੀਨ ਤਾਂ ਬਈ ਛੇਤੀ ਕਿਤੇ ਦੀਂਦਾ ਨਹੀਂਗਾ, ਘੱਟ ਹੈ
ਹੂੰ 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 ਠੀਕ ਹੈ। ਹਾਂ, ਹੁਣ ਤੁਸੀਂ ਨਾਲ ਵਾਲੀ ਪਰਲੀ ਕਣਕ 'ਚ ਨਦੀਨ ਦੇਖ ਲਓ।
ਉਹਦੇ 'ਚ ਬਈ, ਗੁੱਲੀ ਡੰਡਾ ਪੂਰਾ ਉੱਚਾ ਦੀਂਦਾ।
ਠੀਕ ਹੈ। ਹੁਣ ਗੱਲ ਇੱਥੇ ਹੀ ਹੈ, ਜਿਹੜਾ ਪਾਣੀ ਕਿਸਾਨਾਂ ਨੇ 20 ਤੋਂ 25 ਦਿਨਾਂ 'ਚ ਲਾ ਦਿੰਦੇ ਆ, ਉਦੋਂ ਕਣਕ ਦੀ ਗਰੋਥ ਥੋੜੀ ਹੋਈ ਹੁੰਦੀ ਹੈ, ਹਾਈਟ ਥੋੜੀ ਹੁੰਦੀ ਹੈ, ਨਦੀਨ ਚੱਲ ਪੈਂਦੇ ਆ ਫਿਰ।
ਵੀ ਜੇ ਪਾਣੀ ਛੇਤੀ ਲਾਤਾ ਤਾਂ ਨਦੀਨ ਵੀ ਨਾਲ ਹੀ ਉੱਠ ਖੜੂ।
ਹਾਂ,
ਤੇ ਇਹਦਾ ਕੀ ਫਾਇਦਾ ਹੋਇਆ ਨਾ ਲਾਉਣ ਦਾ ਫਿਰ?
ਇਹਦਾ 45 ਦਿਨਾਂ ਤੋਂ ਲਾਇਆ, ਕਣਕ ਦੀ ਹਾਈਟ ਹੋ ਗਈ। ਕਣਕ ਜਦੋਂ ਹਾਈਟ ਚਲੀ ਪਈ, ਨਦੀਨ ਤਾਂ ਇਹਦੇ 'ਚ ਵੀ ਉੱਠਿਆ, ਪਰ ਉਹ ਥੱਲੇ ਹੀ ਰਹਿ ਗਏ।
ਹਾਂ, ਅੱਛਾ, ਇਹ ਫਾਇਦਾ ਹੋ ਗਿਆ।
ਇਹ ਪੂਰਾ ਫਾਇਦਾ ਹੋ ਗਿਆ।
ਲੈ ਵੀ ਇਹ ਵੀ ਗੱਲ ਨੋਟ ਕਰਨ ਵਾਲੀ ਹੈ। ਬਾਕੀ ਜੇ ਕਿਸੇ ਕਿਸਾਨ ਵੀਰ ਨੇ ਇਹੋ ਜਿਹਾ ਕੀਤਾ, ਤਜਰਬਾ ਸਾਂਝਾ ਕੀਤਾ, ਉਹ ਤਾਂ ਕਮੈਂਟ ਕਰਕੇ ਸਾਂਝਾ ਜ਼ਰੂਰ ਕਰ ਦਿਓ।
ਕਮੈਂਟ ਕਰਕੇ ਦੱਸਿਓ। ਬਿਲਕੁਲ ਬਿਲਕੁਲ ਬਿਲਕੁਲ।
ਤੇ ਦੂਜਾ ਪਾਣੀ ਬਈ ਫਿਰ ਕਦੋਂ ਲਾਇਆ ਫਿਰ?
ਦੂਜਾ ਪਾਣੀ 1 ਮਹੀਨੇ ਬਾਅਦ ਫਿਰ, 1 ਮਹੀਨੇ ਬਾਅਦ 10 ਫਰਵਰੀ।
ਉਦੋਂ 1 ਮਹੀਨੇ ਬਾਅਦ, ਯਾਨੀ ਕਿ 10 ਫਰਵਰੀ ਨੂੰ। ਫਿਰ ਉਦੋਂ ਬਾਅਦ ਤੀਜਾ
ਅਗਲਾ ਪਾਣੀ ਜਿਹੜਾ ਲਾਇਆ ਉਹ 15 ਤੋਂ 20 ਦਿਨਾਂ ਬਾਅਦ, ਕਿਉਂਕਿ ਹੁਣ ਥੋੜੀ ਗਰਮੀ ਹੋ ਗਈ ਨਾ ਥੋੜੀ।
15 ਤੋਂ 20 ਦਿਨਾਂ, ਕੁੱਲ ਤਿੰਨ ਹੀ ਲਾਏ, ਕੁੱਲ ਤਿੰਨ ਹੀ ਲਾਏ।
ਹਾਂ, 3 ਪਾਣੀ ਲਾਇਆ, ਹੁਣ ਚੌਥਾ ਦੇਖਦੇ ਆ ਕਦੋਂ ਲਾਉਣਾ।
ਠੀਕ ਹੈ।
ਸਿਰਫ 3 ਪਾਣੀ ਲਾਇਆ।
ਤੇ ਆਮ ਇਸ ਤੋਂ ਪਹਿਲਾਂ ਇਸ ਵਾਹਣ ਚੋਂ ਕਿੰਨਾ ਕੁ ਝਾੜ ਹੋ ਜਾਂਦੇ? 55 ਮਣੀ ਹੋ ਜਾਂਦੀ ਸੀ ਕਣਕ?
ਦੇਖੋ, ਹਾਂ, ਇਹ ਸਾਡਾ ਨਾਲ ਵਾਹਣ ਹੈ ਜੀ ਇੱਧਰਲੇ ਪਾਸੇ, ਲਗਭਗ 50 ਤੋਂ ਪਲੱਸ ਹੁੰਦੀ ਆ, ਪਰ ਆਪਾਂ ਛੱਡਤਾ ਵੀ ਕੋਈ ਗੱਲ ਨਹੀਂ, ਆਪਾਂ ਕਮ ਸੇ ਕਮ ਇੰਨੀ ਤਾਂ ਕਰਕੇ ਦੇਖੀਏ ਆਪਾਂ, ਕੋਈ ਚੰਗੀ ਦਾ ਕਰਕੇ ਦੇਖੀਏ।
ਹਾਂ, ਠੀਕ ਹੈ, ਠੀਕ ਹੈ।
ਹੁਣ ਕੱਲਾ ਯਾਰ, ਹੁਣ ਮੈਨੂੰ ਲਖਵਿੰਦਰ ਇੱਕ ਗੱਲ ਦੱਸ ਯਾਰ, ਆਪਾਂ ਅੱਜ MSP ਪਿੱਛੇ ਲੜੀ ਜਾਂਦੇ ਆ ਨਾ ਸਰਕਾਰ ਦੇ, ਕਿਉਂਕਿ ਸਰਕਾਰ ਕੋਲ ਪੂਰਤੀ ਹੋ ਗਈ, ਉਹਦੇ ਕੋਲ ਲੋੜ ਨਹੀਂ ਹੈਗੀ।
ਹੂੰ ਹੂੰ ਹੂੰ
ਜੇ ਕਦੇ ਉਹ ਇੱਕ ਸਾਲ ਕਿਸਾਨਾਂ ਤੋਂ ਨਾ ਵੀ ਖਰੀਦੇ ਸਰਕਾਰ, ਉਹ ਤਾਂ ਚੱਲ ਜੂਗਾ, ਚੱਲ ਜੂਗਾ ਨਾ।
ਹੂੰ ਬਿਲਕੁਲ ਬਿਲਕੁਲ।
ਹੁਣ ਇਹਦੀ ਤਾਂ ਕੋਈ ਮੁੱਲ ਹੀ ਨਹੀਂ ਹੈਗਾ ਕਣਕ ਦਾ ਤਾਂ।
ਹੂੰ
ਅਸੀਂ ਐਵੇਂ ਅੰਨੇ ਵਾਹ ਇੰਨੀ ਉਗਾ ਉਗਾ ਕੇ ਦੇਤੀ ਯਾਰ, ਕਮਾਲ ਹੈ, ਉਹਨਾਂ ਮੁੱਲ ਹੀ ਨਹੀਂ ਮਿਲਦਾ।
ਹੂੰ
ਹਾਲਾਂਕਿ ਕਿਸਾਨ ਨੂੰ ਘੱਟੋ ਘੱਟ 5 ਤੋਂ 10,000 ਰੁਪਇਆ ਕੁਆਂਟਲ ਮਿਲਣਾ ਚਾਹੀਦਾ ਕਿਸਾਨ ਨੂੰ, ਪਰ ਅਸੀਂ ਕਣਕ ਹੀ ਨਹੀਂ ਉਗਾ ਕੇ ਦੇ ਦਿੰਦੇ ਆ ਯਾਰ, ਕੋਈ ਲੋੜ ਹੀ ਨਹੀਂ ਪੈਂਦੀ।
ਹੂੰ ਹੁਣ ਤੁਸੀਂ ਤੁਹਾਡਾ ਝਾੜ ਤਾਂ 25 ਤੋਂ 30 ਮਣ ਦੀ ਸੰਭਾਵਨਾ ਹੋਊ, ਪਰ ਰੇਟ ਬਹੁਤ ਚੰਗਾ ਮਿਲ ਜੂ ਹਨਾ?
ਬਿਲਕੁਲ ਇੰਨੀ ਰਹੂਗੀ, ਚੰਗਾ ਰੇਟ ਲਵਾਂਗੇ।
ਰੇਟ ਕਿਵੇਂ, ਫੋਨ ਆਈ ਜਾਂਦੇ ਵੀ ਮੈਨੂੰ ਦੇ ਦੀ, ਮੈਨੂੰ ਦੇ ਦੀ?
ਬਿਲਕੁਲ ਹੁੰਦੇ ਆ, ਫੋਨ ਤਾਂ ਆਉਂਦੇ ਆ ਬਿਲਕੁਲ।
ਅੱਛਾ, ਵੀ ਮੰਨ ਲਓ ਬੁੱਕ ਹੀ ਕਹਿ ਲਈਏ।
ਬੁੱਕ ਵਾਲਾ ਕੰਮ ਹੀ ਹੈ।
ਅੱਛਾ, ਵੀ ਜੇ ਆਪਾਂ ਇਹ ਚੀਜ਼ ਬੀਜਦੇ ਆ ਤਾਂ ਵੀ ਕਈ ਕਿਸਾਨ ਵੀਰਾਂ ਦੇ ਬੀਜਣੀ ਹੁੰਦੀ, ਉਹਨਾਂ ਦਾ ਫੌ ਨਹੀਂ ਪੈਂਦਾ, ਹੌਸਲਾ ਨਹੀਂ ਪੈਂਦਾ ਵੀ ਯਾਰ ਕੀ ਫਾਇਦਾ, ਘੱਟ ਨਿਕਲੂਗੀ, ਵਿਕਣੀ ਹੈ ਨਹੀਂ, ਵੀ ਇਹੋ ਜਿਹੀ ਗੱਲ ਨਹੀਂ ਹੈ।
ਹਾਂਜੀ ਹਾਂਜੀ ਬਿਲਕੁਲ। ਹੂੰ ਹੂੰ ਵੀਰੇ ਵਿਕਦੀ ਆ ਯਾਰ, ਤੁਸੀਂ ਬੀਜ ਕੇ ਤਾਂ ਦੇਖੋ ਯਾਰ, ਵਿਕਦੀ ਆ, ਵਿਕਦੀ ਕਿਉਂ ਨਹੀਂ ਯਾਰ।
ਅੱਛਾ, ਲੋਕ ਹੈਗੇ ਵੀ ਚੰਗੀ ਚੀਜ਼ ਲੈਣ ਵਾਲੇ?
ਮੈਂ ਕਹਿੰਦਾ ਯਾਰ ਮੈਂ ਕਹਿੰਦਾ ਚੰਗੀ ਚੀਜ਼ ਹੋਵੇ ਯਾਰ, ਹਰ ਬੰਦਾ ਪੈਸੇ ਲਾਉਣ ਨੂੰ ਤਿਆਰ ਹੈ। ਚੰਗੀ ਚੀਜ਼ ਮਿਲੇ।
ਸ਼ਹਿਰਾਂ 'ਚ ਬਹੁਤ ਬੰਦੇ ਬੈਠੇ ਆ ਪੈਸੇ ਵਾਲੇ।
ਬਿਲਕੁਲ ਬਿਲਕੁਲ। ਆਪਾਂ ਕਹਿੰਦੇ ਨੇ ਐਮਪੀ ਤੋਂ ਨਹੀਂ ਮੰਗਾਉਂਦੇ ਕਣਕ, ਕਹਿੰਦੇ ਐਮਪੀ ਤੋਂ ਲਿਆਉਣੀ ਹੈ,
35 ਰੁਪਏ ਤਾਂ 40 ਕਣਕ ਵਾਲੀ ਐਮਪੀ ਵਾਲੀ ਵਿਕਦੀ ਹੈ ਬਈ ਸ਼ਹਿਰ 'ਚ, ਬਠਿੰਡੇ 'ਚੋਂ ਜਿਹਨੂੰ ਮਰਜ਼ੀ ਪਾ ਕੇ ਪਤਾ ਕਰ ਲਿਓ,
ਬਸ 35 ਤੋਂ 40 ਐਮਪੀ ਵਾਲੀ ਮਿਲੀ ਜਾਂਦੀ, ਨਾਲੇ ਪੱਕਾ ਪਤਾ ਵੀ ਐਮਪੀ ਵਾਲੇ ਤਾਂ ਦਿਖਾਈ ਜਾਂਦੇ ਵੀ ਆਹ ਕਹਿ ਕੇ ਦੇਖ ਲਓ, ਇਹ ਤਾਂ ਸਾਹਮਣੇ ਤੁਹਾਡੀ ਬੈਠੇ ਆ ਇਹ ਤਾਂ।
ਸਾਹਮਣੇ ਆ। ਠੀਕ ਹੈ, ਤੇ ਗੱਲ 'ਚ ਕੋਈ ਤੁਹਾਡੀ 'ਚ ਕੋਈ ਝੂਠ ਤਾਂ ਨਹੀਂ?
ਬਿਲਕੁਲ ਨਹੀਂ ਝੂਠ, ਕੋਈ ਝੂਠ ਕੱਢ ਕੇ ਦਿਖਾ ਦਿਓ।
ਠੀਕ ਹੈ। ਬਾਕੀ ਇਹਦੇ 'ਚ ਬਾਈ ਹੋਰ ਚੀਜ਼ ਹੈ ਨਾ ਵੀ ਥੋੜ੍ਹਾ ਜਿਹਾ ਨਿਗਾਹ ਤੁਸੀਂ ਮਾਰੋਗੇ, ਤੁਹਾਨੂੰ ਬੱਲੀ ਬੱਲੀ ਜ਼ਿਆਦਾ ਦਿਖਦੀ ਹੈਗੀ, ਪੱਤੇ ਘੱਟ ਦਿਖਦੇ ਆ।
ਬੱਲੀ ਦਿਖਦੀ ਹੈ, ਪੱਤੇ ਨਹੀਂ ਦਿਖਦੇ। ਹਾਂ ਬਿਲਕੁਲ।
ਤੇ ਇੱਧਰਲੀ 'ਚ ਜਿਵੇਂ ਤੁਸੀਂ ਦੇਖੋਗੇ, ਉਧਰਲੀ ਦੇ ਵਿੱਚ ਬਰਾਬਰ ਤੁਸੀਂ ਦੇਖੋਗੇ ਤਾਂ ਉਹਦੇ 'ਚੋਂ ਬੱਲੀਆਂ ਦੇ ਬਰਾਬਰ ਪੱਤੇ ਵੀ ਦਿਸਣਗੇ, ਪਰ ਇਹਦੇ 'ਚੋਂ ਪੱਤੇ ਨਹੀਂ ਦਿਖਦੇ।
ਆ ਮੈਂ ਨਾਲ ਦਿਖਾਉਣਾ ਤੁਹਾਨੂੰ, ਆ ਜਾਓ। ਹਾਂ
ਤੇ ਬਾਈ ਆਪਾਂ ਖੜੇ ਆ ਪਿੰਡ ਬਾਲੇ ਵਾਲੀ, ਜ਼ਿਲ੍ਹਾ ਬਠਿੰਡਾ, ਤੇ ਜੇ ਕਿਸੇ ਨੇ ਕਣਕ ਲੈਣੀ ਹੈ ਬਾਈ ਸੰਪਰਕ ਕਰ ਸਕਦਾ?
ਹਾਂਜੀ ਹਾਂਜੀ ਹਾਂਜੀ। ਸੰਪਰਕ ਕਰਿਓ, ਆਪਾਂ ਨੰਬਰ ਦੇ ਦਿੰਦੇ ਆ ਬਸ।
ਨੰਬਰ ਬੋਲ ਦੇ ਬਈ ਇੱਕ ਵਾਰੀ।
ਬਸ ਉਹ 76258 05386, 76258 05386 ਤੁਹਾਨੂੰ ਕਾਲ ਕਰ ਸਕਦੇ। ਆਹ ਦੇਖ ਲਓ ਤੁਸੀਂ, ਇਹਦੇ ਵਿੱਚ ਜ਼ਿਆਦਾ ਪਾਇਆ ਹੋਇਆ ਹੈਗਾ, ਪਤਾ ਲੱਗ ਹੀ ਰਿਹਾ। ਤੇ ਇੱਧਰਲੇ ਪਾਸੇ ਨਿਗਾਹ ਮਾਰ ਲਓ ਤੁਸੀਂ।
ਫਰਕ ਬਾਈ ਤੁਸੀਂ ਦੇਖ ਲਓ ਨਾ, ਦੋਨੇ ਕਣਕਾਂ ਤੁਹਾਡੇ ਬਰਾਬਰ ਹੈਗੀਆਂ, ਸਾਹਮਣੇ ਹੈਗੀਆਂ।
ਬਿਲਕੁਲ ਬਿਲਕੁਲ।
ਤੇ ਹੋਰ ਬਾਈ ਕੋਈ ਗੱਲਬਾਤ ਦੱਸਣੀ ਹੋਵੇ?
ਗੱਲਬਾਤ ਵੀਰੇ ਇਹੀ ਹੈ ਯਾਰ, ਉਗਾਓ, ਮੈਂ ਕਹਿੰਦਾ ਚੰਗੀਆਂ ਚੀਜ਼ਾਂ ਉਗਾਓ ਯਾਰ। ਬਾਕੀ ਖਰੀਦਣ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਜੇ ਕੋਈ ਕਿਸਾਨ ਬੀਜਦਾ ਤਾਂ ਜਿਹੜੇ ਹਾਂ ਸਪੋਰਟ ਕਰੋ ਕਿਸਾਨ ਦੀ, ਕਿਉਂਕਿ ਜੇ ਆਪਾਂ ਕਿਸਾਨ ਦੀ ਸਪੋਰਟ ਕਰਾਂਗੇ ਕਿਸਾਨਾਂ ਨੇ ਫੇਰ ਹੀ ਉੱਠਣਾ, ਨਹੀਂ ਤਾਂ ਕਿਸਾਨ ਨੇ ਮਰ ਜਾਣਾ।
ਠੀਕ ਹੈ, ਉਹਦੀ ਸਪੋਰਟ ਕਰੋ, ਸਹੀ ਗੱਲ ਹੈ।
ਇੱਕ ਮੈਂ ਕਹਿੰਦਾ ਵੀ ਜਿਹੜੇ ਕਿਸਾਨ ਕੋਲ 2 ਏਕੜ ਜ਼ਮੀਨ ਹੈਗੀ ਹੈ, ਹਾਂ ਨਹੀਂ, ਜਿਹੜੇ ਕਿਸਾਨ ਕੋਲ 2 ਏਕੜ ਜ਼ਮੀਨ ਹੈ ਉਹ ਕਿਸਾਨ ਨਹੀਂ ਖੁਦਕੁਸ਼ੀ ਕਰਨਾ ਚਾਹੀਦਾ ਕਦੇ ਵੀ, ਕਿਉਂਕਿ 2 ਏਕੜ ਜ਼ਮੀਨ ਬਹੁਤ ਹੈ।
ਅੱਧਾ ਕਿੱਲਾ ਤਾਂ ਬੀਜੇ ਬਿਲਕੁਲ
ਉਹ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਨੂੰ ਮੁੱਲ ਨਹੀਂ ਪੂਰਾ ਮਿਲਦਾ, ਉਹਨੇ ਤਾਂ ਖੁਦਕੁਸ਼ੀ ਤਾਂ ਕਰਦਾ।
ਉਹਨੂੰ ਮੁੱਲ ਨਹੀਂ ਮਿਲਦਾ।
ਉਹਨੂੰ ਦਿਖਾ ਦਿਓ ਜੀ ਯੂਰੀਆ ਕਰ ਦਿਓ ਜੀ, ਆਹ DAP ਪਾ ਦਿਓ ਜੀ, ਆਹ ਫਲਾਣੀ ਸਪਰੇਅ ਕਰ ਦਿਓ, ਉਹ ਸਪਰੇਅ ਕਰ ਦਿਓ, ਵਿਚਾਰਾ ਕਰੀ ਜਾਂਦਾ। ਜਦੋਂ ਆਊਟਪੁੱਟ ਕੱਢਦਾ, ਐਂਡ ਤੇ ਆ ਕੇ ਜਦੋਂ ਰਿਜ਼ਲਟ ਦੇਖਦਾ ਤਾਂ ਉਹਨੂੰ ਬਚਦਾ ਹੀ ਕੁਛ ਨਹੀਂ, ਤਾਂ ਕਰਦਾ ਉਹ।
ਸਹੀ ਗੱਲ ਹੈ। ਸੋ ਬਾਕੀ ਬਈ ਧੰਨਵਾਦ ਬਈ ਜਗਸੀਰ ਬਾਈ ਬਹੁਤ ਬਹੁਤ।
ਓਕੇ ਬਾਈ,
ਤੇ ਬਾਕੀ ਬਈ ਵੀਡੀਓ ਕਿਵੇਂ ਲੱਗੀ, ਬਾਈ ਦੀ ਗੱਲਬਾਤ ਕਿਵੇਂ ਲੱਗੀ? ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਆਰਗੈਨਿਕ ਆਪਾਂ ਨੂੰ ਬੀਜਣਾ ਚਾਹੀਦਾ ਹਨਾ, ਵੀ ਜ਼ਹਿਰ ਮੁਕਤ ਖੇਤੀ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੁਹਾਡੇ ਦੇ ਬਾਰੇ ਕੀ ਵਿਚਾਰ ਹੈ ਕਮੈਂਟ ਕਰਕੇ ਦੱਸਿਓ। ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਨਾਲ ਕਰ ਦਿਓ ਯਾਰਾਂ ਦੋਸਤਾਂ ਨਾਲ ਸ਼ੇਅਰ, ਤੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ ਜੇ ਚੰਗਾ ਲੱਗਦਾ। ਧੰਨਵਾਦ ਜੀ।